ਸੰਗਤ ਨੂੰ ਮੈਂ ਅਪੀਲ ਕੀਤੀ ਸੀ ਕਿ 7 ਵਜੇ ਸ਼ੁਰੂ ਕਰ ਦਿਓ, ਲਾਈਨਾਂ 7 ਵਜੇ ਲੱਗ ਗਈਆਂ ਸੀ। ਉਹਦਾ ਕਾਰਨ ਸੀ ਕਿ ਸਾਡੇ ਬਾਬਾ ਪ੍ਰੇਮ ਸਿੰਘ ਜੀ ਦਾ ਗੁਰਮਤਿ ਸਮਾਗਮ ਸ਼ੁਰੂ ਹੋਣਾ ਸੀ ਔਰ ਉਹਨਾਂ ਦੇ ਭੋਗ ਪੈਣੇ ਸੀ 9 ਵਜੇ। ਉਹ ਤੋਂ ਪਹਿਲਾਂ ਪਹਿਲਾਂ ਮੈਂ ਕੋਸ਼ਿਸ਼ ਕੀਤੀ ਕਿ ਮੈਂ ਆਪਣੀ ਵੋਟ ਭੁਗਤਾ ਕੇ ਆਵਾਂ। ਉਹਦੇ ਨਾਲ ਇਹ ਹੋ ਜਾਏਗਾ ਕਿ ਸਾਰੀ ਸੰਗਤ ਜੇ ਸਮਾਗਮ 'ਚ ਆ ਕੇ ਬੈਠ ਗਈ, ਅੱਗੇ ਵੋਟ ਬੜੀ ਪੋਲਿੰਗ ਘੱਟ ਹੁੰਦੀ ਹੈ, ਕਿਤੇ ਇਹ ਨਾ ਹੋਵੇ ਕਿ ਪੋਲਿੰਗ ਘੱਟ ਜਾਏ।
ਮੈਂ ਇੱਕ ਗੱਲ ਹੋਰ ਕਰਾਂਗਾ, ਅੱਗੇ ਤੁਸੀਂ ਆਪਣੀ ਜਿਹੜੀ ਕਮੇਟੀ ਬਣਾਈ ਸੀ, ਪ੍ਰਬੰਧਕ ਕਮੇਟੀ, ਹੁਣ ਜਿਹੜੇ ਕਿ ਸੁਖਬੀਰ ਬਾਦਲਾਂ ਨੂੰ ਮੈਨੂੰ ਲੱਗਦਾ ਕੁਛ ਜ਼ਿਆਦਾ ਹੀ ਪਿਆਰ, ਫੇਰ ਉਹ ਤੁਹਾਨੂੰ ਵਿਚਾਰੇ ਆ ਕੇ ਜਿਹੜੇ ਕਿ ਲੈ ਗਏ, ਉਹਨਾਂ ਦੀ ਗੱਡੀ ਜਿਹੜੀ ਆ ਤੁਹਾਡੇ ਤੋਂ ਬਗੈਰ ਨਹੀਂ ਰਿੜਦੀ।
ਉਹ ਤੇ ਕਿਸੇ ਦੇ ਬਗੈਰ ਵੀ ਨਹੀਂ ਰਿੜਦੀ ਹੁੰਦੀ। ਸ਼੍ਰੋਮਣੀ ਅਕਾਲੀ ਦਲ ਜਾਂ ਕੋਈ ਪਾਰਟੀ ਹੈ, ਉਹ ਸਾਰਿਆਂ ਨਾਲ ਰਲ ਕੇ ਇਕੱਠੇ ਹੋ ਕੇ ਚੱਲਦੀ, ਤੇ ਜੇ ਕੋਈ ਵਿੱਚ ਬਾਹਰ ਹੁੰਦਾ ਹੈ ਤੇ ਨੈਚੁਰਲੀ ਹੈ ਕਿ ਪਾਰਟੀ ਨੂੰ ਨੁਕਸਾਨ ਹੁੰਦਾ।
ਵੱਡੇ ਬਾਦਲ ਸਾਹਿਬ ਨਾਲ ਬੜਾ ਪਿਆਰ ਸੀ, ਪਰ ਸੁਖਬੀਰ ਬਾਦਲ ਨਾਲ ਜਦੋਂ ਪਾਰਟੀ ਇਹਨਾਂ ਨੂੰ ਇੱਕ ਤੁਸੀਂ ਮੌਕਾ ਝਟਕਾ ਜਿਹਾ ਦਿੱਤਾ ਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਜਿਹੜੇ ਮੇਰੇ ਇਹਨਾਂ ਨਾਲ ਬੜਾ ਪਿਆਰ ਸੀ ਫਾਦਰ ਸਾਹਿਬ ਦੇ ਨਾਲ, ਔਰ ਬੀਬੀ ਜਗੀਰ ਕੌਰ ਜੀ ਤੋਂ ਬਗੈਰ ਇਹ ਬਿਲਕੁਲ ਸਿਆਣੇ ਨੇ, ਮੇਰੀ ਇਹਨਾਂ ਤੋਂ ਬਗੈਰ ਗੱਡੀ ਨਹੀਂ ਚੱਲਣੀ।
ਭਾਵੇਂ ਉਹ ਪੰਜਾਬ ਬਚਾਓ ਯਾਤਰਾ ਸੀ ਤੇ ਭਾਵੇਂ ਰੈਲੀਆਂ ਸੀ, ਭਾਵੇਂ ਮੀਟਿੰਗਾਂ ਸੀ, ਮੇਰਾ ਖਿਆਲ ਹੈ ਕਿ ਜਿੰਨੀ ਮਿਹਨਤ ਉਹਨਾਂ ਨੇ ਇਸ ਵਾਰ ਕੀਤੀ ਹੈ ਸ਼ਾਇਦ ਅੱਗੇ ਕਦੀ ਕੀਤੀ ਹੋਵੇ, ਔਰ ਉਹਨਾਂ ਦੇ ਮਨ 'ਚ ਇੱਕੋ ਹੀ ਹੈ ਕਿ ਪਾਰਟੀ ਪੈਰਾਂ 'ਤੇ ਖੜੀ ਹੋਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਨਾ। ਤੁਸੀਂ ਦੇਖਿਆ ਕਿ ਕਿੰਨੀ ਗਰਮੀ ਆ, ਲੋਕਾਂ ਨੂੰ ਬੜਾ ਇੰਤਜ਼ਾਰ ਸੀ ਕਿ ਅੱਜ ਪਹਿਲੀ ਚੋਣ ਆ, ਲੋਕ ਸਭਾ ਚੋਣਾਂ ਜਿਹੜੀਆਂ ਕਿ ਅੱਜ ਲੋਕ ਆਪਣੇ ਆਪਣੇ ਘਰਾਂ 'ਚ ਇੰਨੀ ਗਰਮੀ 'ਚੋਂ ਵੋਟਾਂ ਪਾਉਣ ਨਿਕਲੇ ਨੇ। ਸਾਨੂੰ ਇਸ ਵੇਲੇ ਸਾਬਕਾ SGPC member ਬੀਬੀ ਜਗੀਰ ਕੌਰ ਜੀ ਆ, ਇਹਨਾਂ ਨਾਲ ਗੱਲ। ਬੀਬੀ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਸਕਾਈ ਨਿਊਜ਼ ਪੰਜਾਬ।
ਮਿਹਰਬਾਨੀ, ਧੰਨਵਾਦ।
ਅੱਜ ਫੇਰ ਇੰਨੀ ਗਰਮੀ ਦੇ ਵਿੱਚ ਵੋਟ ਫੇਰ ਪਾਤੀ?
ਸਵੇਰੇ ਹੀ ਪਾਤੀ 7:30 ਵਜੇ।
ਗਰਮੀ ਤੋਂ ਡਰ?
ਨਾ ਨਾ, ਗਰਮੀ ਤੋਂ ਨਹੀਂ ਡਰਦੇ ਹਾਂ, ਸਾਡਾ ਸਮਾਗਮ ਸੀਗਾ। ਨਾਲੇ ਵੈਸੇ ਵੀ ਸਾਰੀ ਸੰਗਤ ਨੂੰ ਮੈਂ ਅਪੀਲ ਕੀਤੀ ਸੀ ਕਿ 7 ਵਜੇ ਸ਼ੁਰੂ ਕਰ ਦਿਓ, ਲਾਈਨਾਂ 7 ਵਜੇ ਲੱਗ ਗਈਆਂ ਸੀਗੀਆਂ। ਉਹਦਾ ਕਾਰਨ ਸੀ ਕਿ ਸਾਡੇ ਬਾਬਾ ਪ੍ਰੇਮ ਸਿੰਘ ਜੀ ਦਾ ਗੁਰਮਤਿ ਸਮਾਗਮ ਸ਼ੁਰੂ ਹੋਣਾ ਸੀ ਔਰ ਉਹਨਾਂ ਦੇ ਭੋਗ ਪੈਣੇ ਸੀ 9 ਵਜੇ। ਉਹ ਤੋਂ ਪਹਿਲਾਂ ਪਹਿਲਾਂ ਮੈਂ ਕੋਸ਼ਿਸ਼ ਕੀਤੀ ਕਿ ਮੈਂ ਆਪਣੀ ਵੋਟ ਭੁਗਤਾ ਕੇ ਆਵਾਂ ਤਾਂ ਜੋ ਬਾਕੀ ਸੰਗਤ ਵੀ ਜਿਹੜੀ ਉਹ ਟਾਈਮ ਦੇ ਨਾਲ ਵੋਟਾਂ ਪਾ ਸਕੇ। ਉਹਦੇ ਨਾਲ ਇਹ ਹੋ ਜਾਏਗਾ ਕਿ ਸਾਰੀ ਸੰਗਤ ਜੇ ਸਮਾਗਮ 'ਚ ਆ ਕੇ ਬੈਠ ਗਈ, ਅੱਗੇ ਵੋਟ ਬੜੀ ਪੋਲਿੰਗ ਘੱਟ ਹੁੰਦੀ ਹੈ, ਕਿਤੇ ਇਹ ਨਾ ਹੋਵੇ ਕਿ ਪੋਲਿੰਗ ਘੱਟ ਜਾਏ।
ਇਸ ਤਰ੍ਹਾਂ ਤੁਹਾਡੇ ਸਮਾਗਮ ਵੀ ਆ ਔਰ ਮੇਲਾ ਵੀ ਆ, ਪਰਮਾਤਮਾ ਨੇ ਬੜੀ ਕਿਰਪਾ ਕੀਤੀ ਆ, ਅੱਜ ਇਹ ਤੁਹਾਡਾ ਹੁਣ ਮੇਲਾ ਵੀ ਸ਼ੁਰੂ ਹੋ ਗਿਆ, ਅੱਜ ਦਿਨ ਵੋਟਾਂ ਵੀ ਜਿਹੜੇ ਕਿ ਲੋਕ ਪਾ ਰਹੇ ਹੋ। ਔਰ ਮੈਂ ਇੱਕ ਗੱਲ ਹੋਰ ਕਰਾਂਗਾ, ਅੱਗੇ ਤੁਸੀਂ ਆਪਣੀ ਜਿਹੜੀ ਕਮੇਟੀ ਬਣਾਈ ਸੀ, ਪ੍ਰਬੰਧਕ ਕਮੇਟੀ, ਹੁਣ ਜਿਹੜੇ ਕਿ ਸੁਖਬੀਰ ਬਾਦਲਾਂ ਨੂੰ ਮੈਨੂੰ ਲੱਗਦਾ ਕੁਛ ਜ਼ਿਆਦਾ ਹੀ ਪਿਆਰ, ਫੇਰ ਉਹ ਤੁਹਾਨੂੰ ਵਿਚਾਰੇ ਆ ਕੇ ਜਿਹੜੇ ਕਿ ਲੈ ਗਏ, ਉਹਨਾਂ ਦੀ ਗੱਡੀ ਜਿਹੜੀ ਆ ਤੁਹਾਡੇ ਤੋਂ ਬਗੈਰ ਨਹੀਂ ਰਿੜਦੀ।
ਉਹ ਤੇ ਕਿਸੇ ਦੇ ਬਗੈਰ ਵੀ ਨਹੀਂ ਰਿੜਦੀ ਹੁੰਦੀ। ਦੇਖੋ, ਜਿਹੜੀ ਸ਼੍ਰੋਮਣੀ ਅਕਾਲੀ ਦਲ ਜਾਂ ਕੋਈ ਪਾਰਟੀ ਹੈ, ਉਹ ਸਾਰਿਆਂ ਨਾਲ ਰਲ ਕੇ ਇਕੱਠੇ ਹੋ ਕੇ ਚੱਲਦੀ, ਤੇ ਜੇ ਕੋਈ ਵਿੱਚ ਬਾਹਰ ਹੁੰਦਾ ਹੈ ਤੇ ਨੈਚੁਰਲੀ ਹੈ ਕਿ ਪਾਰਟੀ ਨੂੰ ਨੁਕਸਾਨ ਹੁੰਦਾ। ਇਸ ਕਰਕੇ ਚਾਹੀਦਾ ਤੇ ਇਹ ਹੈ ਕਿ ਸਾਰੇ ਇਕੱਠੇ ਹੋ ਕੇ ਜੋ ਵੀ ਕੰਮ ਕਰਨਗੇ, ਉਹਨਾਂ ਤਾਕਤ ਬਣੇਗੀ, ਸ਼ਕਤੀ ਬਣੇਗੀ। ਤੇ ਪ੍ਰਧਾਨ ਸਾਹਿਬ ਨੇ ਸਾਰਿਆਂ ਨੂੰ ਅਪੀਲ ਵੀ ਕੀਤੀ ਸੀ ਔਰ ਸਾਰਿਆਂ ਨੂੰ ਕਿਹਾ ਵੀ ਸੀ ਕਿ ਇਕੱਠੇ ਹੋ ਕੇ ਤੁਰੋ, ਤੇ ਪਰ ਜਦੋਂ ਕਿਤੇ ਕੋਈ ਬਾਹਰ ਜਾਂਦਾ ਹੈ, ਉਹ ਪਾਰਟੀ ਦੇ ਨੁਕਸਾਨ।
ਵੱਡੇ ਬਾਦਲ ਸਾਹਿਬ ਨਾਲ ਬੜਾ ਪਿਆਰ ਸੀ, ਪਰ ਸੁਖਬੀਰ ਬਾਦਲ ਨਾਲ ਜਦੋਂ ਪਾਰਟੀ ਇਹਨਾਂ ਨੂੰ ਇੱਕ ਤੁਸੀਂ ਮੌਕਾ ਝਟਕਾ ਜਿਹਾ ਦਿੱਤਾ ਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਜਿਹੜੇ ਮੇਰੇ ਇਹਨਾਂ ਨਾਲ ਬੜਾ ਪਿਆਰ ਸੀ ਫਾਦਰ ਸਾਹਿਬ ਦੇ ਨਾਲ, ਔਰ ਬੀਬੀ ਜਗੀਰ ਕੌਰ ਜੀ ਤੋਂ ਬਗੈਰ ਇਹ ਬਿਲਕੁਲ ਸਿਆਣੇ ਨੇ, ਮੇਰੀ ਇਹਨਾਂ ਤੋਂ ਬਗੈਰ ਗੱਡੀ ਨਹੀਂ ਚੱਲਣੀ। ਔਰ ਉਹਨਾਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਇਹ ਕਿਸ ਤਰ੍ਹਾਂ ਦਾ ਭਰਵਾਂ ਹੰਗਾਰਾ ਮਿਲ ਰਿਹਾ?
ਦੇਖੋ, ਪਿਆਰ ਸਤਿਕਾਰ ਪ੍ਰਧਾਨ ਸਾਹਿਬ ਦਾ ਸਭ ਲਈ ਹੁੰਦਾ ਔਰ ਉਹਨੂੰ ਕਰਨਾ ਵੀ ਚਾਹੀਦਾ।
ਤੁਹਾਡੇ ਨਾਲ ਜ਼ਿਆਦਾ?
ਨਹੀਂ, ਮੇਰੇ ਨਾਲ ਸਾਰਿਆਂ ਦੀ ਬਹੁਤ ਹੈ। ਪ੍ਰਧਾਨ ਜੀ ਵੀ ਕਰਦੇ ਹੈ, ਬਾਦਲ ਸਾਹਿਬ ਦਾ ਵੀ ਬਹੁਤ ਆਸ਼ੀਰਵਾਦ ਰਿਹਾ ਔਰ ਸਾਰੀ ਪਾਰਟੀ ਦੇ ਲੀਡਰ ਹੀ ਕਰਦੇ ਆ। ਮੈਂ ਇਹ ਨਹੀਂ ਕਹਿੰਦੀ, ਮੈਨੂੰ ਤੇ ਜੀ ਐਵੇਂ ਮੈਂ ਕਹਾਂ, ਮੈਨੂੰ ਤਾਂ ਬਾਹਰਲੀਆਂ ਪਾਰਟੀਆਂ ਦੇ ਵੀ ਕਰੀ ਜਾਂਦੇ, ਉਹ ਵੀ ਸਤਿਕਾਰ ਕਰਦੇ, ਕਿਉਂਕਿ ਮੈਂ ਜਿਸ ਪਦਵੀ 'ਤੇ ਰਹੀ ਹਾਂ, ਉਹ ਇਹ ਸੋਚਦੇ ਆ ਕਿ ਉਹ ਪਦਵੀ ਸਾਰਿਆਂ ਦੀ ਸਾਂਝੀ ਹੈ। ਇਸ ਕਰਕੇ ਉਸ ਸਥਾਨ ਨੂੰ, ਉਸ ਗੱਦੀ ਨੂੰ, ਉਸ ਕੁਰਸੀ ਨੂੰ ਲੋਕ ਜਿਹੜਾ ਸਤਿਕਾਰ ਦਿੰਦੇ ਆ। ਬਾਕੀ ਜਿਹੜੀ ਪ੍ਰਧਾਨ ਸਾਹਿਬ ਦੀ ਗੱਲ ਹੈ ਜੀ, ਉਹਨੇ ਮਿਹਨਤ ਬਹੁਤ ਕੀਤੀ ਹੈ, ਕੋਈ ਸ਼ੱਕ ਨਹੀਂ। ਪ੍ਰਧਾਨ ਸਾਹਿਬ ਨੇ 4 ਮਹੀਨੇ ਲਗਾਤਾਰ ਮੇਰੇ ਖਿਆਲ ਟਿਕੇ ਨਹੀਂ, ਭਾਵੇਂ ਉਹ ਪੰਜਾਬ ਬਚਾਓ ਯਾਤਰਾ ਸੀ ਤੇ ਭਾਵੇਂ ਰੈਲੀਆਂ ਸੀ, ਭਾਵੇਂ ਮੀਟਿੰਗਾਂ ਸੀ। ਮੇਰਾ ਖਿਆਲ ਹੈ ਕਿ ਜਿੰਨੀ ਮਿਹਨਤ ਉਹਨਾਂ ਨੇ ਇਸ ਵਾਰ ਕੀਤੀ ਹੈ, ਸ਼ਾਇਦ ਅੱਗੇ ਕਦੀ ਕੀਤੀ ਹੋਵੇ। ਔਰ ਉਹਨਾਂ ਦੇ ਮਨ 'ਚ ਇੱਕੋ ਹੀ ਹੈ ਕਿ ਪਾਰਟੀ ਪੈਰਾਂ 'ਤੇ ਖੜ੍ਹੀ ਹੋਵੇ, ਰਿਵਾਈਵ ਹੋਵੇ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਕੱਲੇ ਹੀ ਸ਼੍ਰੋਮਣੀ ਅਕਾਲੀ ਦਲ ਤਾਕਤ ਲੈ ਸਕੀਏ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਸਕੀਏ।
ਤੁਸੀਂ ਜਿਸ ਤਰ੍ਹਾਂ ਕਿ ਜਲੰਧਰ ਸੀ, ਜਿਹੜੇ ਹੈਗੇ ਜਲੰਧਰ ਦੇ ਇੰਚਾਰਜ, ਉਹ ਬੜੀ ਸੀ ਜਿਹੜੀ ਕਿ ਤੁਸੀਂ ਮਿਹਨਤ ਕੀਤੀ ਹੈ ਜਲੰਧਰ ਤੋਂ, ਤੁਹਾਨੂੰ ਇਹ ਕੀ ਭਗਵਾਂ ਹੰਗਾਰਾ ਮਿਲਿਆ? ਉੱਥੇ ਜਿਹੜੀ ਕਿ ਸੀਟ ਬਹੁਤ ਫਸਵੀਂ ਹੋਈ ਆ। ਇੱਕ ਪਹਿਲੋਂ ਦੇਖਿਆ ਸੁਸ਼ੀਲ ਕੁਮਾਰ ਜਿਹੜੇ ਕਿ ਰਿੰਕੂ ਸੀਗੇ, ਉਹ ਆਮ ਆਦਮੀ ਪਾਰਟੀ, ਦੂਸਰੇ ਪਾਸੇ ਦੇਖਿਆ 2-3 ਮਹੀਨੇ ਪੈਂਦੇ ਉਹ ਬੀਜੇਪੀ ਦੇ ਚੱਲ ਜਾਂਦੇ, ਔਰ ਤੁਹਾਡੇ ਜਿਹੜੇ ਉੱਥੋਂ ਕੈਂਡੀਡੇਟ ਅਕਾਲੀ ਦਲ ਤੋਂ ਖੜੇ ਹੋਏ ਨੇ, ਉਹਨਾਂ ਵੱਲੋਂ ਕਿੰਨੀ ਕੁ ਉੱਥੇ ਜਿਹੜੀ ਕਿ ਸਪੋਰਟ ਹੋਵੇ, ਸੀਟ ਬਿਲਕੁਲ ਫਸਵੀਂ ਆ, ਕਿਹੜਾ ਸੀਟ ਲਿਜਾ ਸਕਦਾ?
ਦੇਖੋ, ਕੋਈ ਵੋਟਰ ਜਿਹੜਾ ਹੁੰਦਾ ਨਾ, ਕੋਈ ਜ਼ਰੂਰੀ ਨਹੀਂ ਕਿ ਕਿਸੇ ਬੰਦੇ ਨਾਲ ਬੱਝਾ ਹੋਵੇ। ਵੋਟਰ ਜਾਂ ਪਾਰਟੀ ਨਾਲ ਬੱਝਾ ਹੁੰਦਾ ਤੇ ਜਾਂ ਚੰਗੇ ਅਕਸ ਵਾਲੇ ਉਮੀਦਵਾਰ ਨਾਲ ਬੱਝਾ ਹੁੰਦਾ। ਔਰ ਕੇਪੀ ਸਾਹਿਬ ਦਾ ਇੱਕ ਗੱਲ ਹੈਗੀ ਹੈ ਕਿ ਉਹਦਾ ਸਾਨੂੰ ਇਹ ਵਾਧਾ ਹੋਇਆ, ਉਹ 70 ਸਾਲ ਦੀ ਉਸ ਪਰਿਵਾਰ ਦੀ ਸਿਆਸਤ ਹੈ ਤੇ 70 ਸਾਲਾਂ 'ਚ ਤੁਸੀਂ ਲਾ ਲਓ ਹਿਸਾਬ ਵੀ ਉਹਦੇ ਬਾਪ 5 ਵਾਰੀ MLA minister ਬਣੇ, ਕੋਈ ਦਾਗ ਨਹੀਂ ਲੱਗਾ।
ਉਹ ਤਿੰਨ ਵਾਰੀ MLA minister ਬਣੇ, ਕੋਈ ਦਾਗ ਨਹੀਂ। MP ਬਣੇ, ਕੋਈ ਦਾਗ ਨਹੀਂ। ਸੋ ਜਿਹੜਾ ਬੰਦਾ ਬੇਦਾਗ ਹੋਵੇ ਔਰ ਨਿਮਰਤਾ 'ਚ ਰਹਿਣ ਵਾਲਾ ਤੇ ਬੜਾ ਹੀ ਨਿਉ ਕੇ ਚੱਲਣ ਵਾਲਾ ਵਿਅਕਤੀ ਹੈ, ਲੋਕ ਕੈਂਡੀਡੇਟ ਦੇ ਤੌਰ 'ਤੇ ਉਹਨੂੰ ਪਸੰਦ ਕਰਦੇ, ਇਹ 'ਚ ਕੋਈ ਸ਼ੱਕ ਨਹੀਂ। ਦੂਜੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਮੈਂ ਸਾਰੇ ਹਲਕਿਆਂ 'ਚ ਦੇਖਿਆ ਘੁੰਮ ਕੇ, ਹਰ ਵਰਕਰ ਦੇ ਮਨ 'ਚ ਸੀ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਪੈਰਾਂ 'ਤੇ ਖੜ੍ਹਾ ਕਰਨਾ, ਖੇਤਰੀ ਪਾਰਟੀ ਨੂੰ ਬਚਾਉਣਾ ਹੈ। ਔਰ ਈਵਨ ਸ਼ਹਿਰ ਵਿੱਚ ਵੀ ਜਿਹੜੇ ਲੋਕ ਵਸਦੇ ਹੈ, ਉਹਨਾਂ ਨੇ ਵੀ ਐਤਕੀ ਵੋਟ ਪਾਉਣ ਦਾ ਮਨ ਬਣਾਇਆ। ਮੈਨੂੰ ਪਹਿਲੀ ਵਾਰੀ ਲੱਗਾ ਬਾਈ ਇਲੈਕਸ਼ਨ ਤੋਂ ਬਾਅਦ ਕਿ ਉੱਥੇ ਕੰਪੀਟੀਸ਼ਨ ਜਿਹੜਾ ਦਿਸ ਰਿਹਾ। ਇਹ ਤਾਂ ਨਹੀਂ ਮੈਂ ਕਹਿ ਸਕਦੀ ਜਿੱਤਦਾ ਕੌਣ ਹੈ, ਪਰ ਨਾ ਤੇ ਰਿੰਕੂ ਨੂੰ ਬਤੌਰ ਉਮੀਦਵਾਰ ਲੋਕੀ ਲਾਈਕ ਕਰ ਰਹੇ, ਨਾ ਟੀਨੂ ਨੂੰ, ਇਸ ਕਰਕੇ ਨਹੀਂ ਕਰ ਰਹੇ ਕਿ ਉਹਨੇ ਰਾਤੋਂ ਰਾਤ ਪਾਰਟੀ ਨੂੰ ਧੋਖਾ ਦਿੱਤਾ। ਜਿਹੜਾ ਦੂਜਾ ਹੈਗਾ ਕਾਂਗਰਸ ਦਾ ਉਮੀਦਵਾਰ ਚੰਨੀ, ਉਹ ਲੋਕੀ ਸਮਝਦੇ ਆ ਕਿ 150 ਕਿਲੋਮੀਟਰ 'ਤੇ ਅਸੀਂ ਜਾਇਆ ਕਰਾਂਗੇ, 150 'ਤੇ ਆਇਆ ਕਰਾਂਗੇ, ਅਸੀਂ ਉਹਦੇ ਕੋਲ ਕੀ ਕਰਾਉਣਾ ਚਾਹੁੰਦੇ। ਭਾਵੇਂ ਆਪਾਂ ਕਹਿੰਦੇ ਹਾਂ ਕਿ ਕਾਂਗਰਸ ਦਾ ਉਮੀਦਵਾਰ ਹੈ ਜੀ, ਕਾਂਗਰਸ ਜ਼ਿਆਦਾ ਉੱਥੇ ਜਿੱਤ ਜਾਏਗੀ ਜੀ, ਪਰ ਆਮ ਪਬਲਿਕ ਦੇ ਮਨ ਵਿੱਚ ਕੀ ਹੈ, ਉਹ ਅਸੀਂ ਲੋਕਾਂ ਨੂੰ ਸਟੱਡੀ ਕੀਤਾ। ਲੋਕੀ ਜਿਹੜੇ ਹੈ, ਅਸੀਂ ਜੋ ਭਾਂਪਿਆ ਉੱਥੇ, ਉਹ ਜ਼ਿਆਦਾ ਲੋਕ ਜਿਹੜੇ ਆ ਕੇਪੀ ਸਾਹਿਬ ਨੂੰ ਲਾਈਕ ਕਰ ਰਹੇ ਤੇ ਵੋਟ ਵੀ ਸਾਨੂੰ ਲੱਗਦਾ ਹੈ ਕਿ ਗੁਰੂ ਕਿਰਪਾ ਹੀ ਕਰੇਗਾ। ਕੋਈ ਐਸੀ ਗੱਲ ਨਹੀਂ ਵੀ ਇਹ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਚੌਥੇ ਨੰਬਰ 'ਤੇ ਆਊਗਾ, ਉਹ ਤੀਜੇ ਨੰਬਰ 'ਤੇ ਆਏਗਾ, ਪੂਰੇ ਮੁਕਾਬਲੇ 'ਚ।
ਕਈ ਲੋਕ ਜਿੱਦਾਂ ਕਿ ਬੜਾ ਦਾਅਵਾ ਕਰਦੇ, ਜਿੱਦਾਂ ਸੀਐਮ ਭਗਵੰਤ ਸਿੰਘ ਮਾਨ ਵੱਡੀਆਂ ਵੱਡੀਆਂ ਰੈਲੀਆਂ ਕਰਦੇ ਨੇ, ਔਰ ਤੁਹਾਡੇ ਸੁਖਬੀਰ ਬਾਦਲ ਨੇ ਜਿੱਦਾਂ ਉਹਨਾਂ ਕਿਹਾ ਕਿ ਅਸੀਂ 13-0 13 13 13-0 ਤੇ ਆਵਾਂਗੇ, ਜਾਂ ਇਸ ਤਰ੍ਹਾਂ ਦਾ ਕਦੇ ਅੱਜ ਤੱਕ ਤੁਹਾਡੀ ਕਿਸੇ ਪਾਰਟੀ ਨੇ ਬਿਆਨ ਇਹ ਸਾਰੇ ਚੱਕਰ ਵੀ ਉਹ ਕੀ ਹੈ ਕਿ ਇਹਨਾਂ ਨੂੰ ਪੂਰਾ ਕੌਨਫੀਡੈਂਸ 13-0 ਕਰਾਂਗੇ ਅਸੀਂ, 13-0 ਤੇ ਜਿੱਤਾਂਗੇ, ਇੱਦਾਂ ਕਰਾਂਗੇ, ਉੱਦਾਂ।
ਜਿਹੜੀਆਂ ਸਰਕਾਰਾਂ ਹੁੰਦੀਆਂ ਨਾ, ਜਾਂ ਧੱਕੇ ਕਰਕੇ ਵੋਟਾਂ ਪਾਉਣੀਆਂ ਹੁੰਦੀਆਂ, ਉਹ ਕਹਿ ਸਕਦੇ, ਪਰ ਅਸੀਂ ਇਸ ਲਈ ਨਹੀਂ ਕਹਿੰਦੇ ਕਿਉਂਕਿ ਅਸੀਂ ਲੋਕਾਂ ਦੇ ਮਨ ਦੀ ਆਵਾਜ਼ ਦੇਖਣੀ ਹੈ, ਅਸੀਂ ਲੋਕਾਂ ਦੇ ਮਨ ਤੋਂ ਵੋਟ ਲੈਣੀ ਹੈ, ਅਸੀਂ ਆਪਣੀ ਮਿਹਨਤ ਦੀ ਵੋਟ ਲੈਣੀ ਹੈ, ਅਸੀਂ ਪੈਸੇ ਖਰਚ ਕੇ ਨਹੀਂ ਲੈਣੀ ਜਾਂ ਅਸੀਂ ਲਾਲਚ ਦੇ ਕੇ ਨਹੀਂ ਲੈਣੀ। ਸਰਕਾਰ ਪੈਸੇ ਵੀ ਖਰਚੇਗੀ, ਸਰਕਾਰ ਲਾਲਚ ਵੀ ਦੇਵੇਗੀ, ਸਰਕਾਰ ਗਲਤ ਕੰਮ ਵੀ ਕਰੇਗੀ, ਲੇਕਿਨ ਅਸੀਂ ਬਿਲਕੁਲ ਲੋਕਾਂ 'ਤੇ ਛੱਡਿਆ ਹੋਇਆ ਵੀ ਜੋ ਤੁਹਾਡਾ ਮਨ ਕਰਦਾ ਉੱਥੇ ਵੋਟ ਪਾਓ। ਸਾਡਾ ਕੰਮ ਹੈ ਕਿ ਅਸੀਂ ਆਪਣੇ ਕੰਮ ਦੁਹਰਾਉਣੇ ਹੈ ਔਰ ਉਹ ਲੋਕਾਂ ਨੂੰ ਦਿਸਦੇ ਹੈ। ਇਹ ਗੱਲ ਲੋਕੀ ਅਹਿਸਾਸ ਕਰ ਗਏ ਹੈ ਕਿ ਜੇ ਪੰਜਾਬ ਦੇ ਲੋਕਾਂ ਦਾ ਕੋਈ ਕੰਮ ਕੀਤਾ, ਪੰਜਾਬ ਦੀ ਡਿਵੈਲਪਮੈਂਟ ਕੀਤੀ ਹੈ, ਉਹ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ, ਉਹਦੀ ਸਰਕਾਰ ਨੇ ਕੀਤੀ। ਸੋ ਜੇ ਤੇ ਲੋਕ ਇਹ ਮਹਿਸੂਸ ਕਰਨ ਕਿ ਅਸੀਂ ਕੰਮਾਂ ਲਈ ਵੋਟ ਪਾਉਣੀ ਹੈ, ਫਿਰ ਤੇ ਅਸੀਂ ਹੱਕਦਾਰ ਹਾਂ। ਤੇ ਜੇ ਲੋਕ ਇਹ ਕਹਿਣ ਕਿ ਅਸੀਂ ਜਿਹਨੂੰ ਚਲੋ ਜੀ ਸਰਕਾਰ ਹੈ ਅਸੀਂ ਉਹਨੂੰ ਰਾਜ਼ੀ ਕਰ ਲਈਏ, ਅਸੀਂ ਸਰਪੰਚ ਬਣਨਾ, ਅਸੀਂ ਲੰਬੜਦਾਰ ਬਣਨਾ, ਅਸੀਂ ਪੰਚ ਬਣਨਾ, ਅਸੀਂ ਸਰਕਾਰ ਦੇ ਪੁਲਿਸ ਕੋਲ ਕੰਮ ਕਰਾਉਣੇ ਆ, ਜੇ ਤੇ ਇਹਨਾਂ ਗੱਲਾਂ 'ਚ ਰਹਿਣਗੇ ਫਿਰ ਦੇਖੋ ਸਰਕਾਰਾਂ ਦਾਅਵੇ ਜਿਹੜੇ ਕਰਦੀਆਂ ਇਹ ਉਹਨਾਂ ਨੂੰ ਪਤਾ ਹੋਏਗਾ। ਪਰ ਮੇਰਾ ਖਿਆਲ ਹੈ ਕਿ ਲੋਕਾਂ ਦਾ ਮਨ ਬਣਿਆ ਹੋਇਆ ਕਿ ਅਸੀਂ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣੀ।
ਵੀ ਤੁਸੀਂ ਜਿਹੜੇ ਕਿ ਪੁਰਾਣੇ SGPC ਦੇ ਮੈਂਬਰ ਵੀ ਰਹੇ ਹੋ, ਇੱਥੋਂ ਪ੍ਰਧਾਨ ਵੀ ਰਹੇ ਹੋ ਔਰ ਮੰਤਰੀ ਵੀ ਤੁਸੀਂ ਇਹ ਰਹੇ ਹੋ, ਕੀ ਗੱਲ ਐਤਕਾ ਤੁਹਾਡਾ ਮਨ ਨਹੀਂ ਬਣਿਆ ਇਲੈਕਸ਼ਨ ਲੜਨ ਦਾ? ਕੀ ਚੱਕਰ ਕੀ ਹੋ ਗਿਆ? ਤੁਹਾਡਾ ਤਾਂ ਲੋਕਾਂ ਦੇ ਨਾਲ ਬੜੇ ਸ਼ਹਿਰ ਵਾਲਿਆਂ ਨਾਲ, ਲੋਕਾਂ ਨਾਲ, NRI ਸਭਾ ਨਾਲ ਬਹੁਤ ਜ਼ਿਆਦਾ ਪਿਆਰ ਹੈ। ਕੀ ਚੱਕਰ ਕੀ ਹੋ ਗਿਆ ਕਿ ਜਿਹੜਾ ਤੁਸੀਂ ਤੁਹਾਨੂੰ ਐਤਕਾ?
ਆਪਣੀ ਆਪਣੀ ਲਾਈਕਿੰਗ ਹੁੰਦੀ ਹੈ ਜੀ। ਮੈਂ ਪਿਛਲੀ ਵਾਰੀ ਵੀ ਨਹੀਂ ਸੀ ਲੜਨਾ ਚਾਹੁੰਦੀ, ਉਹ ਵੀ ਮੈਨੂੰ ਜ਼ਬਰਦਸਤੀ ਭੇਜਿਆ ਗਿਆ ਸੀ, ਬਾਦਲ ਸਾਹਿਬ ਨੇ ਮੈਨੂੰ ਜ਼ੋਰ ਨਾਲ ਕਿਹਾ ਚੋਣ ਲੜੋ।
ਪਰ ਉੱਥੇ ਵੀ ਮੈਂ ਲਈਅਰ ਮੂਰਤ ਚੋਣ ਲੜੀ, ਕੋਈ ਮੈਂ ਕਿਸੇ ਨੂੰ ਦਬਾਅ ਨਹੀਂ ਪਾਇਆ, ਕੋਈ ਕੁਛ ਨਹੀਂ ਕੀਤਾ। ਫਿਰ ਵੀ ਬਹੁਤ ਵਧੀਆ ਵੋਟ ਲੈ ਕੇ ਅਸੀਂ ਉੱਥੋਂ ਨਿਕਲੇ ਔਰ ਸਾਡੇ ਹੀ ਕੁਝ ਵਿਅਕਤੀਆਂ ਨੇ ਕਾਂਗਰਸ ਨੂੰ ਤੇ ਜਾਂ ਦੂਜੇ ਪਾਸੇ ਬੀਬੀ ਖਾਲੜਾ ਨੂੰ ਖੜੀ ਕਰਤੀ ਸੀ। ਉਹ ਵੋਟ ਜਿਹੜੀ ਸੀ ਇੱਧਰ ਉੱਧਰ ਟੁੱਟਣ ਕਰਕੇ ਸਾਡੇ ਨੁਕਸਾਨ ਹੋ ਗਿਆ, ਵਰਨਾ ਫਿਰ ਵੀ ਮੈਂ 3.25 ਲੱਖ ਵੋਟ ਜਿਹੜੀ ਹੈ ਉੱਥੋਂ ਲੈ ਕੇ ਆਈ ਸੀ। ਬਹੁਤ ਘੱਟ ਮਾਰਜਨ ਨਾਲ, 1 ਲੱਖ ਵੋਟ ਨਾਲ ਮੇਰੇ ਖਿਆਲ ਅਸੀਂ ਹਰੇ ਸੀਗੇ ਤੇ ਬਹੁਤ ਅੱਛੀ ਵੋਟ ਪਈ ਸੀ ਉਸ ਵੇਲੇ। ਪਰ ਇਸ ਵਾਰੀ ਨਹੀਂ, ਮੇਰਾ ਵੈਸੇ ਹੀ ਨਹੀਂ ਮਨ ਹੁੰਦਾ, ਕਿਉਂਕਿ ਮੈਂ ਬਹੁਤਾ ਕੁਰਸੀ ਨਾਲ ਨਹੀਂ ਜੁੜੀ। ਮੇਰਾ ਮਨ ਹੈ ਸਿਰਫ ਆਪਣੇ ਇਲਾਕੇ ਦੀ ਸੇਵਾ ਕਰਨੀ, ਪੰਜਾਬ ਦੀ ਸੇਵਾ ਕਰਨੀ।
ਮੈਂ ਗੱਲ ਟੋਕਾ, ਜਿੱਦਾਂ ਕਿ ਤੁਸੀਂ ਕਿਹਾ ਮੇਰਾ ਮਨ ਨਹੀਂ ਹੈਗਾ, ਤੁਸੀਂ ਇਹਦਾ ਮਤਲਬ ਇਹ ਹੈ ਕਿ ਕੁਰਸੀ ਦਾ ਸਾਰੀ ਹਰੇਕ ਚੀਜ਼ ਦਾ ਮਜ਼ਾ ਲੈ ਲਿਆ, ਹੁਣ ਮਨ ਨਹੀਂ ਕਰਦਾ ਇਹਦਾ।
ਨਹੀਂ, ਕੁਰਸੀਆਂ ਦੇ ਮਜ਼ੇ ਨਹੀਂ ਹੁੰਦੇ, ਕੁਰਸੀਆਂ ਦੀ ਜ਼ਿੰਮੇਵਾਰੀ ਹੁੰਦੀ ਹੈ। ਦੇਖੋ, ਮੈਂ ਕੁਰਸੀਆਂ ਜਿਹੜੀਆਂ ਵੀ ਲਈਆਂ, ਜ਼ਿੰਮੇਵਾਰੀ ਨਾਲ ਕੰਮ ਕੀਤਾ। ਜੇ ਮੈਂ ਮੰਤਰੀ ਬਣੀ ਹੈ, ਜ਼ਿੰਮੇਵਾਰੀ ਨਾਲ ਕੰਮ ਕੀਤਾ। ਜੇ ਮੈਂ ਪ੍ਰਧਾਨ ਬਣੀ ਹੈ, ਜ਼ਿੰਮੇਵਾਰੀ ਨਾਲ ਕੰਮ ਕੀਤਾ। ਜੇ ਮੈਂ ਚੋਣ ਲੜਦੀ ਹਾਂ MLA ਦੀ, ਮੇਰਾ ਖਿਆਲ ਹੈ ਕਿ ਜਿੰਨੀ ਤਨਦੇਹੀ ਨਾਲ ਮੈਂ ਇੱਥੇ ਕੰਮ ਕਰਦੀ ਹਾਂ ਆਪਣੇ ਇਲਾਕੇ 'ਚ ਪੂਰੇ ਮਨ ਨਾਲ, ਕੋਈ ਵਰਕਰ ਨਹੀਂ ਕਹਿ ਸਕਦਾ, ਕੋਈ ਵੋਟਰ ਨਹੀਂ ਕਹਿ ਸਕਦਾ ਕਿ ਮੈਂ ਕੋਈ ਕੰਮ ਨਹੀਂ ਕੀਤੇ। ਹਰ ਚੱਪੇ ਚੱਪੇ ਦੀ ਡਿਵੈਲਪਮੈਂਟ ਜਿਹੜੀ ਹੈ, ਜੋ ਚੀਜ਼ ਵਾਟਰ ਸਪਲਾਈ, ਸੀਵਰੇਜ, ਸਰਕਾਰੀ ਬਿਲਡਿੰਗਾਂ, ਸਕੂਲ ਅਪਗ੍ਰੇਡੇਸ਼ਨ, ਸਕੂਲਾਂ ਦੀ ਨੁਹਾਰ ਬਦਲਣੀ, ਹਰ ਚੀਜ਼ ਜਿਹੜੀ ਕੀਤੀ ਸੀ, ਵਾਟਰ ਸਪਲਾਈ, 24 ਘੰਟੇ ਬਿਜਲੀ, ਹਰ ਚੀਜ਼ ਜਿਹੜੀ ਸੀ ਇੱਥੇ ਕੀਤੀ ਮੁਹੱਈਆ। ਸੋ ਜਿਹੜੀ ਕਮੀ ਕੋਈ ਨਹੀਂ ਛੱਡੀ, ਮੇਰੀ ਰੀਝ ਮੈਂ ਪੂਰੀ ਕੀਤੀ ਹੈ ਤੇ ਜਦੋਂ ਕਿਤੇ ਸਮਾਂ ਮਿਲੇਗਾ ਫਿਰ ਰੀਝ ਪੂਰੀ ਕਰਾਂਗੇ। ਮਤਲਬ ਮੈਨੂੰ ਇਹ ਇੰਨੀ ਨਹੀਂ ਕਿ ਮੈਂ ਇਹਦੇ ਬਿਨਾਂ ਮਰ ਜਾਊਂਗੀ।
ਅਗਲੀ ਵਾਰੀ ਸਮਾਂ ਦਵਾ ਦਾਂਗੇ।
ਕੁਰਸੀ ਦਾ ਮਤਲਬ ਕਿ ਮੈਂ ਕੁਰਸੀ ਬਿਨਾਂ ਮਰਦੀ ਨਹੀਂ, ਮੈਂ ਕੰਮ ਕਰ ਸਕਦੀ ਹਾਂ ਬਸ।
ਜਦੋਂ ਤੁਹਾਡੀ ਜਿਹੜੀ ਕਿ ਹੁਣ ਸਰਕਾਰ ਹੁਣ ਜੇ ਬਣ ਗਈ ਤਾਂ ਸਭ ਤੋਂ ਪਹਿਲਾਂ ਹਲਕਾ ਭੁਲੱਥ ਦੀ ਕੀ ਡਿਵੈਲਪਮੈਂਟ ਹੋਏਗੀ?
ਉਹ ਸਾਡੀਆਂ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਾਂਗੇ ਜੀ। ਮੈਂ ਕਦੀ ਜ਼ਿੰਦਗੀ 'ਚ ਕਿਹਾ ਹੀ ਨਹੀਂ ਮੈਂ ਕੀ ਕਰੂੰਗੀ। ਮੈਂ ਤਾਂ ਕਹਿੰਦੀ ਸੇਵਾ ਝੋਲੀ 'ਚ ਪਾਓ, ਸੇਵਾ ਕਰਾਂਗੀ, ਬਸ ਗੱਲ ਖਤਮ।
ਸੋ ਇਹ ਸਨ ਸਾਡੇ ਨਾਲ ਜਿਹੜੇ ਕਿ ਹਲਕਾ ਭੁਲੱਥ ਤੋਂ ਬੀਬੀ ਜਗੀਰ ਕੌਰ ਜੀ, ਸਾਬਕਾ SGPC ਪ੍ਰਧਾਨ। ਮੈਂ ਕੈਮਰਾਮੈਨ ਸੁੱਖ ਦੇ ਨਾਲ ਸੁਨੀਲ ਗੋਗਨਾ, Sky News Punjab, ਕਪੂਰਥਲਾ।